ਆਟਾ ਇੰਨੇ ਨੂੰ ਬਾਬੇ ਕਹਿੰਦੇ ਆਟਾ ਹੁਣ ਮਾੜਾ ਵੀ ਨਹੀਂ ਹੈ। ਕਹਿੰਦੇ ਨਹੀਂ। ਇੰਨੇ ਨੂੰ ਮੰਨਣੇ ਵਾਲੇ ਇੱਕ ਕੀੜਾ ਲੰਘਿਆ, ਉਹਦੇ ਮੂੰਹ 'ਚ ਇੱਕ ਕਣਕ ਦਾ ਦਾਣਾ। ਬਾਬੇ ਕਹਿੰਦੇ ਆਹ ਕਿੱਥੋਂ ਚੱਕੀ ਫਿਰ? ਕੀੜੀਆਂ ਦੇ ਮੂੰਹ 'ਚ ਆਟਾ। ਬਾਬੇ ਕਹਿੰਦੇ ਇਹ ਕਿੱਧਰੋਂ ਆ ਗਿਆ ਬਈ? ਕਹਿੰਦੇ ਜੇ ਥੋੜਾ ਬਾਹਲਾ ਕਿਤੋਂ ਲੱਭ ਪਿਆ ਹੁਣ ਇਹਨਾਂ ਨੂੰ। ਕਹਿੰਦੇ ਜਿੱਥੋਂ ਇਹਨਾਂ ਨੂੰ ਲੱਭ ਪਿਆ ਉੱਥੇ ਸਾਨੂੰ ਵੀ ਲੱਭ ਪਿਆ। ਇਹਨਾਂ ਨੇ ਇਹ ਆਸ ਰੱਖ ਲਈ ਕਿ ਤੇਰੇ ਦਰਬਾਰ ਦੇ ਸੇਵਾਦਾਰ ਆ, ਜਾਂ ਭੁੱਖੇ ਰਹਿ ਗਏ ਤੇ ਤੇਰਾ ਨਾਮ ਬਦਨਾਮ ਹੋਣਾ। ਕਹਿੰਦੇ ਮੂਰਖੋ, ਜਿਹੜੇ ਕੀੜਿਆਂ ਦੇ ਮੂੰਹ 'ਚ ਦਾਣੇ ਪਾਤੇ ਆਪਣੇ ਮਹਿਮਾਨਾਂ ਦੇ ਨਾ ਪਾਏ। ਉੱਥੋਂ ਮੰਨਣੇ ਵਾਲਿਓ ਸੰਗਤ ਨੇ ਔਰ ਭਗਤਾਂ ਨੇ ਹੱਥ ਜੋੜੇ ਔਰ ਜੋੜ ਕੇ ਕਿਹਾ, ਸਾਨੂੰ ਮਾਫ ਕਰ ਦਿਓ ਸਰਕਾਰ, ਸਾਨੂੰ ਪਤਾ ਲੱਗ ਗਿਆ ਵੀ ਤੂੰ ਬਾਬੇ ਤੁਹਾਡੇ, ਤੁਸੀਂ ਬਾਬੇ ਦੇ, ਸੰਗਤਾਂ ਬਾਬੇ ਦੀਆਂ। ਉਹਨਾਂ ਨੇ ਆਉਣ ਵਾਲੇ ਮਹਿਮਾਨਾਂ ਨੂੰ ਭੁੱਖੇ ਨਹੀਂ ਜਾਣ, ਰੱਜੇ ਜਾਣਗੇ। ਬਾਬੇ ਕਹਿੰਦੇ ਲਓ ਵੀ ਜਿਹਨੇ ਇੰਨੀ ਗੱਲ ਸਮਝ ਲਈ, ਉੱਥੇ ਦੇ ਮੇਲੇ ਭਰਦੇ। ਸੋ ਅੱਜ ਵੀ ਮੰਨਣੇ ਵਾਲੋ ਇਦਾਂ ਹੀ ਆ ਕਿ ਜਿਹੜਾ ਸਰਕਾਰ, ਮੈਂ ਇੱਕ ਸਵਾਲ ਪੁੱਛਣਾ, ਉਹ ਸਵਾਲ ਦਾ ਆਪਾਂ ਨਾਮ ਰੱਖਿਆ ਵੀ ਜਿਹੜਾ ਜਿੱਤ ਗਿਆ ਉਹਨੂੰ ਆਪਾਂ ਵੀਹ ਲੱਖ ਰੁਪਈਆ ਦੇਣਾ, ਵੀਹ ਲੱਖ ਰੁਪਏ ਦਾ ਮੈਂ ਚੈੱਕ ਦੇ ਕੇ ਜਾਊਂਗਾ। ਮੈਨੂੰ ਸੰਗਤ ਨੇ ਸਵਾਲ, ਮੈਂ ਸੰਗਤ ਸਾਰੀ ਤੋਂ ਸਵਾਲ ਕਰਨ ਲੱਗਾ, ਚੈੱਕ ਮੈਂ ਵੀਹ ਲੱਖ ਦਾ ਦੇ ਕੇ ਜਾਊਂਗਾ, ਕੋਈ ਬੰਦਾ ਮੈਨੂੰ ਜਵਾਬ ਦੇ ਦੇਵੇ, ਪਰ ਉਹਦੇ ਨਾਲ ਜੋ ਮੇਰੇ ਮਨ ਦੇ ਵਿੱਚ ਸ਼ੰਕਾ ਹੈ ਉਹ ਦੂਰ ਹੋਣੀ ਚਾਹੀਦੀ ਹੈ। ਜਿੰਨੀ ਵੀ ਸੰਗਤ ਬੈਠੀ ਆ, ਉਹ ਕਈ ਵਾਰ ਮੈਨੂੰ ਵੀ ਮਿਹਣਾ ਦਿੰਦੇ ਆ ਕਿ ਬਾਬਾ ਜੀ ਤੁਸੀਂ ਸਾਨੂੰ ਦਾਲ ਨਹੀਂ ਚੜਾਉਣ ਦਿੰਦੇ, ਤੇਲ ਨਹੀਂ ਚੜਾਉਣ ਦਿੰਦੇ, ਘੇ ਨਹੀਂ ਚੜਾਉਣ ਦਿੰਦੇ, ਆਟਾ ਨਹੀਂ ਚੜਾਉਣ ਦਿੰਦੇ, ਅਸੀਂ ਨਾਰਾਜ਼ ਆ। ਬਾਬਿਆਂ ਦੇ ਘਰਾਂ ਵਿੱਚ ਹਰ ਕੋਈ ਦਾਨ ਕਰਦਾ। ਮੈਂ ਫਿਰ ਇੱਕ ਸਵਾਲ ਉਹਨੂੰ ਵੀ ਕਹਿੰਦਾ ਹੁੰਦਾ, ਮੈਂ ਤੁਹਾਨੂੰ ਸਾਰਿਆਂ ਨੂੰ ਵੀ ਪੁੱਛ ਲਵਾਂ ਕਿ ਜਦੋਂ ਤੁਹਾਡੇ ਘਰ ਮਹਿਮਾਨ ਆ ਜਾਣ, ਤੁਹਾਡੇ ਘਰ ਰਿਸ਼ਤੇਦਾਰ ਆ ਜਾਣ, ਤੁਸੀਂ ਕਦੇ ਉਹਨਾਂ ਨੂੰ ਕਿਹਾ ਵੀ ਪੰਜ ਸੌ ਰੁਪਈਆ ਦਿਓ, ਨਾਲੇ ਮਿੱਠਾ ਪੱਤੀ ਲਿਆਉਣਾ ਤੇ ਨਾਲੇ ਸਮੋਸੇ ਲਿਆਉਣੇ? ਸਾਰੇ ਜਣੇ ਆਪਣੇ ਕੋਲੋਂ ਮਿੱਠਾ ਲਿਆਉਂਦੇ, ਪੱਤੀ ਲਿਆਉਂਦੇ, ਸਮੋਸੇ, ਬਰਫੀ, ਲੱਡੂ ਲਿਆਉਂਦੇ ਆ ਕਿ ਸਾਡੇ ਮਹਿਮਾਨ ਆਏ ਆ। ਕਿਉਂ? ਕਿ ਮਹਿਮਾਨ ਗੁੱਸੇ ਹੋ ਕੇ ਨਾ ਚੱਲ ਜਾਣ। ਮਟਰ ਪਨੀਰ ਵੀ ਬਣਦਾ, ਹੋਰ ਵੀ ਪਕਵਾਨ ਬਣਦੇ ਆ। ਉਸੇ ਤਰ੍ਹਾਂ ਮੰਨਣੇ ਵਾਲਿਓ, ਤੁਸੀਂ ਸਾਰੇ ਲੱਖਾਂ ਦੇ ਦਾਤੇ ਦੇ ਮਹਿਮਾਨ ਆ, ਤੇ ਜਾਂ ਤੁਸੀਂ ਮਹਿਮਾਨ ਹੀ ਏਡੇ ਵੱਡੇ ਸਰਕਾਰ ਦੇ ਹੋ ਗਏ ਤੇ ਗੁਲਾਮਾਂ ਦਾ ਇੰਨਾ ਫਰਜ਼ ਤਾਂ ਬਣਦਾ ਆ ਕਿ ਉਹਨਾਂ ਤੋਂ ਪੈਸੇ ਮੰਗੇ ਤੋਂ ਬਿਨਾਂ ਉਹਨਾਂ ਦੀ ਮਹਿਮਾਨ ਨਵਾਜ਼ੀ ਕੀਤੀ। ਗੱਲ ਸਿਰਫ ਇੰਨੀ ਆ ਕਿ ਆਪਾਂ ਮਹਿਮਾਨ ਨਵਾਜ਼ੀ ਕਰਨੀ ਆ, ਇਹ ਕਹਿ ਕੇ ਵੀ ਤੁਸੀਂ ਸਰਕਾਰ ਦੇ ਘਰ ਆਏ। ਇੱਥੇ ਇਹੀ ਗੱਲ ਮੈਂ ਸੋਚ ਸੋਚ ਕੇ ਮੰਨਣੇ ਵਾਲੋ ਇੱਥੇ ਤੱਕ ਆ ਗਿਆ। ਮੇਰੀ ਮੰਮੀ ਮੰਨਣੇ ਵਾਲੋ ਇੰਗਲੈਂਡ 'ਚ ਰਹੀ, ਔਰ ਉਹਦੇ ਕੋਲ ਵੀ ਮੈਂ ਕਦੇ ਮੇਲੇ ਵਾਸਤੇ, ਕਦੇ ਸੋਨੇ ਵਾਸਤੇ ਪੈਸਾ ਨਹੀਂ ਲਿਆ। ਮੈਂ ਆਪਣੀਆਂ ਸਗੀਆਂ ਭੈਣਾਂ ਤੋਂ ਕਦੀ ਇੰਗਲੈਂਡ 'ਚੋਂ ਪੈਸੇ ਨਹੀਂ ਮੰਗਾਏ। ਇਸ ਕਰਕੇ ਮੰਨਣੇ ਵਾਲਿਓ ਗੱਲਾਂ ਤੁਹਾਨੂੰ ਦੱਸਦਾ ਵੀ ਆਸ ਉਮੀਦ ਸਰਕਾਰ ਤੇ ਰੱਖਣੀ ਆ, ਤੇ ਇੱਕ ਗੱਲ ਜ਼ਰੂਰ ਕਹਿਣੀ ਆ ਕਿ ਇੱਕ ਕੰਮ ਜੱਗ ਵਿੱਚ ਮੈਂ ਚੰਗਾ ਕੀਤਾ, ਮੇਰੀਆਂ ਰੱਬ ਨਾਲ ਅੱਖੀਆਂ ਲਾਈਆਂ, ਥੋੜੇ ਜਿਹੇ ਲੋਕ ਮੈਨੂੰ ਤਾਨੇ ਦੇਵਣ, ਮੈਨੂੰ ਅਰਸ਼ੋਂ ਮਿਲਣ। ਜਦੋਂ ਅਰਸ਼ ਤੋਂ ਵਧਾਈਆਂ ਮਿਲਦੀਆਂ, ਕਿਰਪਾ ਹੁੰਦੀ। ਔਰ ਯਾਦ ਰੱਖਿਓ, ਇਸ ਮੇਲੇ ਵਿੱਚ ਰਹਿਮਤ ਹੈਗੀ ਆ।